Punjabi Virsa blog ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬੀਜਣ ਲੱਗੇ ਹਾਂ ਕਣਕ ਤੇ ਅੱਜ ਕੰਮ ਨਿਬੜਨਾ ਜੀ। ਸੋ ਰੌਣੀ ਕਰੀ ਤੀ ਖੇਤ ਦੀ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਕੰਮ। ਸੋ ਅੱਜ ਆਪਾਂ ਨਿਬੇੜ ਦੇਣਾ ਜੀ ਕਣਕ ਦਾ ਕੰਮ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੁਹਾਨੂੰ ਦਿਖਾਉਂਦੇ ਆ ਸੁਪਰ ਸੀਡਰ ਨਾਲ ਬਿਜਾਈ ਕਰਦੇ ਹੋਏ, ਤੇ ਬਾਕੀ ਆਪਾਂ ਵੱਟਾਂ ਵੁੱਟਾਂ ਵੀ ਪਾ ਦੇਣੀਆਂ ਨੇ ਤੇ ਤੇ ਖੂੰਜੇ ਖਾਂਜੇ ਵੀ ਰਲਾ ਦੇਣੇ ਨੇ, ਆਪਣੇ ਕੋਏ ਵੀ ਚਾੜ ਦੇਣੇ ਨੇ। ਸੋ ਜੁੜੇ ਰਹਿਣਾ ਜੀ Punjabi Virsa ਬਲੌਗ ਨਾਲ। ਚਲੋ ਤੁਹਾਨੂੰ ਦਿਖਾਉਂਦੇ ਆ ਸੁਪਰ ਸੀਡਰ ਨਾਲ ਬਿਜਾਈ ਕਰਦੇ ਹੋਏ।
ਲਓ ਜੀ, ਬਿਜਾਈ ਆਪਾਂ ਕਰਤੀ ਆ, ਵੱਟਾਂ ਵੀ ਪਾਤੀਆਂ ਨੇ। ਆ ਦੇਖੋ, ਪਰਾਲੀ ਵਿੱਚੇ ਵਾਹੀ ਆ। ਆ ਦੇਖੋ, ਵਿੱਚ ਪਈ ਆ ਪਰਾਲੀ। ਤੇ ਵੱਟਾਂ ਚੜ੍ਹ ਕੇ ਕੋਏ ਲਾਤੇ, ਸਾਈਡਾਂ ਤੋਂ ਜਿਹੜਾ ਥੋੜ੍ਹਾ ਕੁ ਰਹਿ ਜਾਂਦਾ ਉਹ ਲਾਤੇ ਕੋਏ ਆਪਾਂ ਨੇ। ਸੋ ਸਾਰੀ ਬਿਜਾਈ ਆਪਾਂ ਨੇ ਸੁਪਰ ਸੀਡਰ ਨਾਲ ਕਰੀ ਆ। ਤੇ ਆਹ ਖਾਲ ਵੀ ਸਮਾਰਤਾ, ਫਿਰ ਬਾਅਦ ਚ ਕੈੜਾ ਹੋ ਜਾਂਦਾ, ਇਸ ਕਰਕੇ ਨਾਲ ਦੀ ਨਾਲ ਇਹ ਖਾਲ ਸਮਾਰਨਾ ਚਾਹੀਦਾ। ਜਦੋਂ ਹੁਣ ਪਾਣੀ ਛੱਡਾਂਗੇ ਫਿਰ ਆਪਣਾ ਲੋੜ ਨਹੀਂ ਮੌਕੇ ਤੇ ਸਮਾਰਨ ਦੀ। ਸੋ ਆਹ ਜਿਹੜੇ ਖੂੰਜੇ ਰਹਿ ਗਏ ਸੀ, ਜਿੱਥੇ ਮਸ਼ੀਨ ਲੱਗਦੀ ਨਹੀਂ ਗੀ ਆਪਣੇ, ਉਹ ਵੀ ਆਪਾਂ ਨੇ ਆਹ ਦੇਖੋ ਕਹੀ ਨਾਲ ਗੁੱਡ ਕੇ ਰਲਾ ਦਿੱਤੀ। ਸਾਰੇ ਖੰਭਿਆਂ ਕੋਲ ਵੀ। ਤੇ ਇੱਧਰ ਆਪਣੀ ਆਹ ਪੱਚੀ ਦਿਨ ਦੀ ਹੋ ਗਈ, ਹੁਣ ਲਾਵਾਂਗੇ ਪਾਣੀ ਇਹਨੂੰ, ਜਿਹੜੀ ਪਹਿਲਾਂ ਬਿਜਾਈ ਕਰੀ ਸੀ। ਇਹ ਵੀ ਸੁਪਰ ਸੀਡਰ ਨਾਲ ਇਹ ਬੀਜੀ ਹੋਈ ਆ।
ਸੋ ਕਣਕ ਦਾ ਅੱਜ ਕੰਮ ਆਪਾਂ ਨੇ ਨਿਬੇੜਤਾ ਤੇ ਹੁਣ ਲਾਵਾਂਗੇ ਕਣਕ ਨੂੰ ਪਾਣੀ, ਜਿਹੜੀ ਅਗੇਤੀ ਬੀਜੀ ਹੋਈ ਆ। ਸੋ ਚਲੋ ਜੀ, ਫਿਰ ਅਗਲੇ ਬਲੌਗ 'ਚ ਮਿਲਾਂਗੇ ਤੁਹਾਨੂੰ, ਕੋਈ ਹੋਰ ਤੁਹਾਨੂੰ ਜਾਣਕਾਰੀ ਦਵਾਂਗੇ ਫਸਲਬਾੜੀ ਬਾਰੇ। ਸੋ ਆਉਣ ਵਾਲੇ ਬਲੌਗ ਵੀ ਜ਼ਰੂਰ ਦੇਖਣੇ ਜੀ।